ਬਾਈ ਪੰਜਾਬੀਆਂ ਨੇ ਇੱਕ ਗੱਲ ਐਵੇਂ ਮਸ਼ਹੂਰ ਕਰ ਰੱਖੀ ਹੈ, ਜੇ ਕੁੜਤਾ ਪਜਾਮਾ ਬਣਾਉਣਾ ਤਾਂ ਸ੍ਰੀ ਮੁਕਤਸਰ ਸਾਹਿਬ ਹੀ ਜਾਣਾ ਪਊਗਾ, ਜੇ ਕੋਟ ਪੈਂਟ ਐਦਾਂ ਬਣਾਉਣੇ ਆ ਤਾਂ ਕੋਟਕਪੂਰੇ ਜਾਣਾ ਪਊਗਾ। ਪਰ ਹੁਣ ਕਿਤੇ ਜਾਣ ਦੀ ਲੋੜ ਨਹੀਂ। ਹਾਂ, ਜੇ ਉੱਥੇ ਜਾਣਾ, ਉੱਥੇ ਸਿੱਲ ਜ਼ਰੂਰ ਲਹਾ ਕੇ ਆਉਂਗੇ। ਓਨੇ ਦੇ ਇੱਕ ਬੰਦੇ ਦੇ ਕੱਪੜੇ ਬਣਨਗੇ ਜਿੰਨੇ ਦੇ ਤੁਸੀਂ ਜਿਹੜੀ ਦੁਕਾਨ ਤੇ ਅੱਜ ਲੈ ਕੇ ਆ ਸਾਰੇ ਪਰਿਵਾਰ ਦੇ ਬਣਾ ਲਓਗੇ। ਰਾਏਕੋਟ ਆਇਆ ਬਾਈ ਜੀ, ਕੀ ਹਾਲ ਨੇ?
ਠੀਕ ਹੈ ਵੀਰ ਜੀ, ਬਹੁਤ ਵਧੀਆ ਜੀ।
ਆਪਾਂ ਜ਼ਿਆਦਾ ਟਾਈਮ ਖਰਾਬ ਨਹੀਂ ਕਰਦੇ, ਪਹਿਲਾਂ ਤਾਂ ਕੁੜਤੇ ਪਜਾਮਾ ਬਾਰੇ ਦੱਸਦੇ ਆ ਵੀ ਕਿਹੜਾ ਕਿਹੜਾ ਕੱਪੜਾ ਹੈਗਾ, ਕਿੱਦਾਂ ਕਿੱਦਾਂ ਦੇ ਬਣਾ ਦਿੰਦੇ ਹੋਗੇ। ਸਭ ਤੋਂ ਪਹਿਲਾਂ ਤਾਂ ਆ ਗਿਆ ਕੁੜਤਾ ਪਜਾਮਾ ਹਨਾ। ਹੁਣ ਬਾਈ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਤੇਰੇ ਕੁੜਤਾ ਪਜਾਮਾ ਐ ਲੱਗੂਗਾ, ਬਸ ਐਂ ਦਿਖਾ ਦਿਓ ਬਾਈ, ਜਿਹੜੇ ਮਰਜ਼ੀ ਡਿਜ਼ਾਈਨ 'ਚ ਬਣਾ ਲਓ, ਬਣਾ ਦੋਗੇ?
ਬਿਲਕੁਲ ਬਿਲਕੁਲ, ਜਿਹੜਾ ਮਰਜ਼ੀ ਮੁਕਤਸਰੀ ਬਣਾਉਣਾ, ਜਿਹੜਾ ਵੀ ਤਕ- ਪਠਾਣੀ ਬਣਾਉਣਾ, ਜਿਸ ਤਰ੍ਹਾਂ ਦਾ ਵੀ ਬਣਾਉਣਾ ਆਪਾਂ ਤਿਆਰ ਕਰ ਦਿੰਦੇ ਹਾਂ ਜੀ।
ਜਿਵੇਂ ਫਿਰ ਕੱਪੜਾ ਵਗੈਰਾ ਸਾਰਾ ਤੁਹਾਡੇ ਕੋਲੇ ਆਪਣਾ ਹੀ ਆ?
ਕੱਪੜਾ ਆਪਣਾ ਜੀ, ਆਪਣਾ ਹੈਗਾ ਸੀਆਰਾਮ, ਰੇਮੰਡ, ਆਪਾਂ ਸਾਰੇ ਤਕੜੇ ਬ੍ਰਾਂਡ ਹੀ ਵਰਤਦੇ ਹਾਂ, ਬ੍ਰਾਂਡ ਹੀ ਵਰਤ।
ਹੂੰ, ਬ੍ਰਾਂਡ ਹੀ ਵਰਤਦੇ ਹੋਗੇ। ਆਹ ਕਿਵੇਂ ਰੰਗ ਬਰੰਗੇ ਜੇ ਰੱਖ ਰੱਖਿਆ ਬਾਈ?
ਇਹ ਵੀਰੇ ਆਪਾਂ ਜਿਵੇਂ ਕਰਤਾਰਪੁਰ ਸਾਹਿਬ ਦਰਸ਼ਨਾਂ ਨੂੰ ਕਰਨ ਜਾਂਦੇ ਆ ਨਾ ਜੀ, ਪਾਕਿਸਤਾਨੀ, ਹਾਂਜੀ ਉਹ।
ਪਾਕਿਸਤਾਨੀ, ਇਹਦਾ ਮਹਿੰਗੇ ਬਹੁਤ ਹੋਣਗੇ ਫਿਰ।
ਨਹੀਂ ਨਹੀਂ, ਮਹਿੰਗੇ ਨਹੀਂ ਹੈਗੇ ਜੀ, ਬਿਲਕੁਲ ਮਹਿੰਗੇ ਨਹੀਂ। ਆਪਾਂ ਤੁਹਾਨੂੰ ਇੱਕੀ ਸੌ ਦੇ ਵਿੱਚ ਤਿਆਰ ਕਰਕੇ ਦੇਵਾਂਗੇ ਜੀ, ਪੰਜ ਛੇ ਕਲਰ ਆਉਂਦੇ ਇਹ 'ਚ ਬਹੁਤ ਵਧੀਆ।
ਲੈ ਇੱਕੀ ਸੌ ਚ ਅਗਲਾ ਲੈ ਗਿਆ, ਕੱਲ ਨੂੰ ਫਿੱਟ ਫੁੱਟ ਗਿਆ ਫੇਰ।
ਹਾਂਜੀ, ਫਿਰ ਉਹ ਗਾਰੰਟੀ ਆਪਣੀ, ਤੁਸੀਂ ਆਪਣੇ ਕੋਲੇ ਦੇ ਜਾਓ, ਨਵਾਂ ਬਣਾ ਕੇ ਲੈ ਜਾਓ। ਆਪਦੀ ਸਮਾਈ ਵੀ ਅਸੀਂ ਆਪਦੇ ਪੱਲਿਓਂ ਦੇਵਾਂਗੇ।
ਤੇ ਆਹ ਆ ਗਿਆ ਕੋਟ ਪੈਂਟ ਹੈ।
ਹਾਂਜੀ ਹਾਂਜੀ
ਆਹ ਕੋਟ ਪੈਂਟ ਵੀ ਬਈ ਐਦਾਂ, ਇੱਕ ਕੋਟ ਪੈਂਟ ਬਈ ਕਈ ਡਿਜ਼ਾਈਨਾਂ 'ਚ ਹੁੰਦੇ ਨੇ, ਜਿਵੇਂ ਘਟਾ ਆ ਗਿਆ ਨਾ।
ਹਾਂਜੀ, ਜਿਵੇਂ ਇੱਕ ਡਬਲ ਬ੍ਰੈਸਟ ਹੋ ਗਿਆ, ਗੋਲ ਗਲਾ ਆ ਗਿਆ ਜੀ, ਜਾਂ ਆਪਣਾ ਜਿਵੇਂ ਟੂ ਬਟਨ ਆ ਜਾਂਦਾ, ਜਿਹੜਾ ਵੀ ਡਿਜ਼ਾਈਨ ਤੁਸੀਂ ਸਾਨੂੰ ਫੋਟੋ ਦੇਣੀ ਆ, ਤੁਹਾਨੂੰ ਤਿਆਰ ਮਿਲ ਜੂ ਚੀਜ਼ ਜੀ।
ਹੂੰ ਹੂੰ ਫਿੱਟਣ ਦੀ ਉਧਰਨ ਦੀ ਗਾਰੰਟੀ ਹੈਗੀ?
ਪੰਜ ਸਾਲ ਦੀ ਜੀ, ਪੰਜ ਸਾਲ ਦੀ।
ਪੰਜ ਸਾਲ ਦੀ ਗਾਰੰਟੀ, ਜੇ ਫਿੱਟ ਗਿਆ
ਸਾਡੇ ਕੋਲ ਸੈੱਟ ਜੋ ਨਵਾਂ ਬਣਾ ਕੇ ਲੈ ਜਾਓ।
ਬਿਲਕੁਲ ਨਵਾਂ।
ਬਿਲਕੁਲ।
ਆ ਗਿਆ ਪੈਂਟਾਂ ਸ਼ਰਟਾਂ ਦਾ ਕੱਪੜਾ ਹੈ ਬਈ।
ਸ਼ਰਟਾਂ ਆ ਗਈਆਂ ਜੀ,
ਸ਼ਰਟ ਬਈ ਆ ਦੇਖ ਲਓ ਕਿੱਦਾਂ ਦੀ ਲੱਗੂਗੀ, ਐ ਐ ਪਾ ਲਈ ਇਹਦੇ।
ਜਿਵੇਂ ਆ ਪੈਂਟਾਂ ਨਾਲ ਤੁਸੀਂ ਮਿਲਾ ਕੇ ਇਹਦੇ ਨਾਲ।
ਆ ਥੱਲੇ ਪੈਂਟ ਲਾਇਓ ਬਈ ਇਹਦੇ, ਆ ਕਾਲੀ ਪੈਂਟ ਸ਼ਰਟ, ਆ ਵੇਖ ਲਓ ਬਈ, ਸਾਰਾ ਕੁਝ ਤੁਹਾਨੂੰ ਦਿਖਾ ਦੇਣਗੇ।
ਹਾਂਜੀ,
ਇੱਕ ਆ ਜੀਨ ਦੀਆਂ ਪੈਂਟਾਂ ਕਿਵੇਂ ਰੱਖੀ ਬੈਠੇ ਹੋਗੇ?
ਆਪਾਂ ਜੀਨ ਦੀਆਂ ਪੈਂਟਾਂ ਵੀਰੇ ਤਿਆਰ ਕਰਦੇ ਹਾਂ।
ਨਹੀਂ, ਜੀਨ ਦੀਆਂ ਪੈਂਟਾਂ ਤਾਂ ਕੰਪਨੀਆਂ ਬਣਾਉਂਦੇ, ਤੁਸੀਂ ਕਿਵੇਂ ਤਿਆਰ ਕਰਦੇ ਹੋ?
ਅਸੀਂ ਵੀਰੇ ਰੇਮੰਡ ਦਾ ਜਾਂ ਬੈਸਟ ਕੱਪੜਾ ਲਿਆ ਕੇ ਨਾ, ਅਸੀਂ ਆਪ ਕੰਫਰਟੇਬਲ ਜੀਨ ਨਾਲ ਤਿਆਰ ਕਰਦੇ ਹਾਂ ਵੀਰੇ।
ਹੂੰ
ਜਿਹੜੀ ਆਪਾਂ ਰੈਡੀਮੇਡ ਲੈ ਲੈਂਦੇ ਆ, ਉਹ 'ਚ ਯਾਨੀ ਕਿ ਫਿਟਿੰਗ ਨਹੀਂ ਪ੍ਰੋਪਰ ਸਹੀ ਆਉਂਦੀ।
ਹੂੰ ਅੱਛਾ, ਬਣਾ ਉਹੀ ਜਦੋਂ ਰੈਡੀਮੇਡ ਵਰਗੀ, ਜਿਵੇਂ ਮੈਂ ਪੱਟਾਂ ਤੋਂ ਖੁੱਲੀ ਬਣਾਉਣੀ ਆ ਜਾਂ ਮੂਰੀਆਂ ਤੋਂ ਖੁੱਲੀ ਬਣਾਉਣੀ ਆ
ਮੈਂ ਉਦੋਂ ਵੀ ਵਧੀਆ ਬੈਸਟ। ਹਾਂਜੀ ਹਾਂਜੀ ਹਾਂਜੀ, ਉਹ ਆਪਣੀ ਮਜਬੂਰੀ ਬਣ ਜਾਂਦੀ ਹੈ ਰੇਮੰਡ ਤਾਂ, ਆਪਾਂ ਨੂੰ ਉਹ ਲੈਣੀ ਪੈ ਜਾਂਦੀ ਹੈ।
ਜਾਂ ਹਾਂ ਵੀ ਲੱਕ ਪੂਰਾ ਹੋਊ, ਬੈਲਟ ਲਾਉਣ ਦੀ ਲੋੜ ਨਹੀਂ।
ਜਿਵੇਂ ਤੁਹਾਡਾ ਨਾਪ ਆ, ਉਸ ਤਰ੍ਹਾਂ ਦਾ ਆਪਾਂ ਤਿਆਰ ਕਰ ਦਾਂਗੇ। ਬਿਲ ਬਿਲ ਲੋੜ ਨਹੀਂ ਪਊਗੀ।
ਆਹ ਕਰ ਲਓ ਚੈੱਕ ਬਈ। ਹੋਰ ਕੀ ਕੀ ਚੀਜ਼ ਆਪਣੇ ਲਵੇ ਜੀ?
ਆਪਣੇ ਕੋਲੇ ਜਿਵੇਂ ਕੋਟ ਪੈਂਟ ਹੋ ਗਏ ਜੀ, ਜਿਵੇਂ ਸਫਾਰੀ ਸੂਟ ਹੋ ਗਏ, ਤੇ ਪੈਂਟਾਂ ਸ਼ਰਟਾਂ ਵਿੱਚ ਆ ਗਏ, ਚੈੱਕ ਆ ਗਈ, ਲਾਈਨਿੰਗ ਆ ਗਈ, ਆ ਪੈਂਟ ਕੋਟ ਦੇ ਥੱਲੇ ਵਾਲੇ ਆ ਗਏ, ਪ੍ਰਿੰਟਡ ਸ਼ਰਟਾਂ ਆ ਗਈਆਂ।
ਹੂੰ ਹੂੰ ਹਾਂਜੀ, ਅੱਛਾ, ਕਲਰ ਸਾਰੇ ਆ ਜਾਣਗੇ।
ਹਾਂਜੀ, ਇਹ ਸੈਕਸ਼ਨ ਆ ਗਿਆ ਇੱਧਰ ਆਪ। ਬਿਲਕੁਲ ਬਿਲਕੁਲ ਜੀ, ਕਲਰ ਦੀ ਤੁਹਾਨੂੰ ਕੋਈ।
ਤੇ ਇੱਕ ਗੱਲ ਹੋਰ ਆ ਲਾਂਭਾ ਬਈ, ਇੱਧਰ ਆ ਜਾਓ।
ਹਾਂਜੀ
ਜਿਹੜੇ ਟੇਲਰ ਮਾਸਟਰ ਹੁੰਦੇ ਨੇ, ਚੱਲ ਗੁੱਸਾ ਤਾਂ ਕਰਨਾ ਜਾਣ, ਜੇ ਉਹ ਕਹਿੰਦੇ ਨੇ ਵੀ ਇੱਕ ਹਫ਼ਤੇ ਨੂੰ ਲੈ ਜਿਓ ਤਾਂ ਤਿੰਨ ਤਿੰਨ ਹਫ਼ਤੇ ਪਾ ਦਿੰਦੇ, ਅਗਲੇ ਦਾ ਵਿਆਹ ਲੰਘ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਆਪਣਾ ਹਾਂਜੀ, ਆਪਾਂ ਨਾ ਇੱਕ ਡੇਟ ਦੇਣੀ ਹੁੰਦੀ ਹੈ, ਚਾਹੇ ਆਪਾਂ ਪੰਜ ਦਿਨ, ਸੱਤ ਦਿਨ, ਇੱਕ ਹਫ਼ਤਾ ਦਈਏ, ਜਿੱਦਣ ਦੇਤੀ ਉਦੋਂ ਜਾਣੀ ਇੱਕ ਦਿਨ ਪਹਿਲਾਂ ਆਪਣੇ ਕੋਲ ਰੈਡੀ ਹੁੰਦੀ ਹੈ ਜੀ।
ਜੇ ਤੁਸੀਂ ਦੋ ਦਿਨ ਕਹੇ ਤਾਂ ਦੋ ਦਿਨਾਂ 'ਚ ਦੇ ਦੋ ਕੱਪੜਾ? ਹੂੰ ਲਾਰਾ ਨਹੀਂ ਲਾਉਂਦੇ ਅਗਲੇ ਨੂੰ, ਪੱਕੀ ਡੇਟ ਤੇ ਦੇ ਦੋਗੇ।
ਬਿਲ ਲਾਰਾ ਨਹੀਂ ਹੋਊਗਾ ਜੀ, ਪੱਕੀ ਡੇਟ ਹੋ।
ਵਧੀਆ ਗੱਲ ਆ ਬਈ। ਚਲੋ ਸੋ ਬਾਈ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਭੇਜ ਦਿਓ ਜਿਨ੍ਹਾਂ ਦੇ ਵਿਆਹ ਨੇ ਜਾਂ ਕੋਈ ਰਿਸ਼ਤੇਦਾਰੀਆਂ 'ਚ ਵਿਆਹ ਨੇ, ਜਿਨ੍ਹਾਂ ਨੇ ਕਿਸੇ ਵੀ ਤਰ੍ਹਾਂ ਦਾ ਕੱਪੜਾ ਤਿਆਰ ਕਰਵਾਉਣਾ ਹੈ, ਕੋਈ ਪੈਂਟਾਂ, ਸ਼ਰਟਾਂ, ਕੋਟ ਪੈਂਟ ਜਾਂ ਫਿਰ ਹੋਰ ਕੀ ਕੀ ਆ ਗਿਆ ਆਪਣੇ ਲਈ ਵੀ, ਕੁੜਤੇ ਪਜਾਮੇ ਹੋ ਗਏ ਨਾ।
ਹਾਂਜੀ, ਜਿਵੇਂ ਅਚਕਨ ਆ ਗਈ ਇਸ ਤਰ੍ਹਾਂ ਦੀ, ਜਾਣੀ ਕਿ ਜੈਂਟਸ ਪਾਉਣ ਵਾਲਾ ਸਾਰਾ ਕੁਝ ਹੀ ਆਪਾਂ ਤਿਆਰ ਕਰਦੇ ਹਾਂ।
ਹਾਂ, ਬੱਚਿਆਂ ਦੇ ਵੀ ਕਰ ਦੋ ਤਿਆਰ ਕੋਟ ਪੈਂਟ?
ਬੱਚਿਆਂ ਦੇ ਵੀ ਬੱਚਿਆਂ ਦੇ ਵੀ ਕਰਦੇ ਹਾਂ।
ਕਈ ਵਾਰ ਜਿਵੇਂ ਹੁੰਦਾ ਵੀ ਜਿਹਾ ਜਿਹਾ ਲਾੜੇ ਦੇ ਪਾਇਆ ਹੁੰਦਾ, ਉਹ ਜੀ ਸਰਬਾਲਾ ਪਾਉਂਦਾ ਹੈਗਾ।
ਹਾਂਜੀ, ਸਰਵਾਲੇ ਦੇ ਪਾਉਂਦਾ, ਹਾਂਜੀ, ਬਿਲਕੁਲ ਡਿੱਟੋ ਕਰ ਦਿੰਦੇ ਜੀ ਆਪਾਂ ਤਿਆਰ।
ਆਹ ਸ਼ਰਟ ਆ ਗਈ ਹੈ ਬਈ, ਕੋਈ ਬਾਹਲਾ ਮਹਿੰਗਾ ਤਾਂ ਨਹੀਂ ਸੱਚੋ ਫਿਰ?
ਆਹ ਸ਼ਰਟਿੰਗ ਆ ਗਈ ਜਿਵੇਂ। ਨਹੀਂ ਨਹੀਂ, ਮਹਿੰਗਾ ਬਿਲਕੁਲ ਹੀ ਨਹੀਂਗਾ।
ਕਿੰਨਾ ਕੁ ਫਰਕ ਆ ਮੁਕਤਸਰ ਨਾਲੋਂ?
ਮੁਕਤਸਰ ਨਾਲੋਂ ਰੇਟ ਆਪਣਾ ਜਾਣੀ ਕਿ ਮੰਨ ਕੇ ਚੱਲੋ ਉਹਨਾਂ ਦਾ ਇੱਕ ਬਣਿਆ ਹੋਇਆ ਆਪਣੇ ਕੋਲ ਤਿੰਨ ਬਣ ਜਾਣਗੇ ਜੀ।
ਸਾਰੇ ਪਰਿਵਾਰ ਦੇ ਬਣ ਜਾਣਗੇ ਬਈ, ਜੇ ਪਰਿਵਾਰ 'ਚ ਤਿੰਨ ਜਾਣੇ ਨੇ।
ਹਾਂ
ਉੱਥੇ ਮੰਨ ਲਓ ਵੀ ਕੁੜਤਾ ਪਜਾਮਾ ਕਹਿੰਦੇ ਆ ਵੀ ਪੰਦਰਾਂ ਵੀਹ ਹਜ਼ਾਰ ਦਾ ਤਿਆਰ ਕਰਦੇ ਆ,
ਹਾਂਜੀ ਹਾਂਜੀ, ਤੇ ਆਪਣਾ ਪੱਚੀ ਸੌ ਤੋਂ ਸਟਾਰਟ ਹੈ ਵੀਰ ਜੀ, ਤੇ ਕੱਪੜਾ ਆਪਣਾ ਬੈਸਟ ਹੋਊਗਾ ਉਦੋਂ ਵੀ, ਵਿੱਚ ਹੀ ਸਿਲਾਈ ਸਾਰਾ ਕੁਝ।
ਵਿੱਚ ਹੀ ਸਮਿਆਈ। ਆਹ ਸ਼ਰਟ, ਆਹ ਸ਼ਰਟ ਦੇਖੋ ਇਹ ਕੱਪੜਾ ਕਿੰਨਾ ਸੋਹਣਾ ਹੈਗਾ। ਬਣਾ ਦੋਗੇ ਪੂਰੀ ਫਿਟਿੰਗ 'ਚ ਬਈ?
ਤੇ ਕੱਪੜੇ ਬਿਲਕੁਲ ਬਿਲਕੁਲ, ਫਿਟਿੰਗ ਆਪਣੇ ਵਾਲੀ ਪ੍ਰੋਪਰ ਪੂਰੀ ਵਧੀਆ ਫਿਟਿੰਗ ਹੈ ਜੀ ਆਪਣੀ, ਉਹ ਜ਼ਿੰਮੇਵਾਰੀ ਹੈ ਜੀ ਆਪਣੀ।
ਉਹ ਜ਼ਿੰਮੇਵਾਰੀ ਹੈਗੀ। ਸਕਰੀਨ ਤੇ ਨੰਬਰ ਚੱਲ ਰਹੇ ਨੇ, ਕਿਸੇ ਨੇ ਵੀ ਕੱਪੜਾ ਕੋਈ ਤਿਆਰ ਕਰਵਾਉਣਾ ਹੈਗਾ, ਆਨਲਾਈਨ ਮੇਜ ਭੇਜ ਸਕਦਾ ਤੁਹਾਨੂੰ ਜਾਂ ਕੀ ਦੇਣਾ ਪਊਗਾ?
ਨਹੀਂ ਨਹੀਂ, ਵੀਡੀਓ ਕਾਲ ਤੇ ਜੀ, ਜਿਵੇਂ ਐਨ ਆਰ ਆਈ ਨੇ ਬਾਹਰ ਭਰਾ ਆਪਣੇ, ਉਹਨਾਂ ਦਾ ਆਪਾਂ ਵੀਡੀਓ ਕਾਲ ਤੇ ਨਾਪ ਲੈ ਲੈਂਦੇ ਆ, ਨਾਪ ਲੈ ਕੇ ਡਿੱਟੋ ਸੇਮ ਤਿਆਰ ਹੋਊਗੀ ਚੀਜ਼, ਇੱਥੋਂ ਆਪਾਂ ਕੋਰੀਅਰ ਕਰਾ ਦਿੰਦੇ ਹਾਂ।
ਹਾਂ ਹਾਂਜੀ, ਅੱਛਾ ਜੀ। ਵੀਡੀਓ ਕਾਲ ਤੇ ਕੋਈ ਟੇਲਰ ਲਈ ਆ ਜਾਣਗੇ, ਉਹ ਨਾਪ ਲੈ ਕੇ ਦੇ ਦੂਗਾ।
ਸਾਰੇ ਆਪਣੇ ਜਾਂਦੇ ਆ। ਨਹੀਂ ਨਹੀਂ, ਬਿਲਕੁਲ, ਅੱਧਾ ਟੇਲਰ ਤਾਂ ਆਪਾਂ ਆਪ ਹੀ ਬਣਾ ਦਿੰਦੇ ਆ ਜੀ ਉਹਨਾਂ ਨੂੰ। ਉਹਨਾਂ ਨੂੰ ਸਿਰਫ ਇੱਕ ਇੰਡੀਅਨ ਸਟੋਰ ਤੋਂ ਇੰਚੀ ਟੇਪ ਲੈਣਾ ਉਹਨਾਂ ਨੇ, ਇੰਚੀ ਟੇਪ ਲੈ ਕੇ ਆਪਾਂ ਉਹਨਾਂ ਨੂੰ ਨਾਲ ਦੀ ਨਾਲ ਵੀਡੀਓ ਕਾਲ ਦੱਸਣਾ ਸਾਨੂੰ ਆਹ ਚੀਜ਼ ਦੀ ਮੈਜਰਮੈਂਟ ਦੇ ਦਿਓ, ਉਹੀ ਚੀਜ਼ ਆਪਾਂ ਤਿਆਰ ਹਫਤੇ ਦੇ ਵਿੱਚ ਵਿੱਚ ਕਰਕੇ ਦੇ ਦੇਣੀ ਜੀ, ਕੋਰੀਅਰ ਨਾਲ ਹੀ ਕੋਰੀਅਰ ਕਰਾ ਦੇਣੀ।
ਅੱਛਾ ਹਾਂਜੀ ਹਾਂਜੀ, ਤੇ ਨਾਲ ਦੀ ਨਾਲ ਕੁਰੀਅਰ ਕਰਦਾ। ਠੀਕ ਆ ਬਈ, ਸਕਰੀਨ ਤੇ ਨੰਬਰ ਚੱਲ ਰਿਹਾ। ਸਭ ਤੋਂ ਵੱਡੀ ਗੱਲ ਤਾਂ ਵੀ ਤੁਸੀਂ ਇੱਥੇ ਆ ਕੇ ਦੁਕਾਨ ਤੇ ਨਾ ਤਿਆਰ ਕਰਵਾ ਕੇ ਜਾਓ ਕੱਪੜੇ। ਜੇ ਨਹੀਂ ਵੀ ਆ ਸਕਦੇ ਤਾਂ ਆਨਲਾਈਨ ਵੀ ਸਾਰਾ ਕੁਝ ਹੁੰਦਾ ਹੈਗਾ। ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।